ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਫਟਕੜੀ ਦਾ ਟੁਕੜਾ ਇਸ ਜਗ੍ਹਾ ਤੇ ਰੱਖ ਦਿੰਦੇ ਹੋ ਤਾਂ ਮੰਨ ਕੇ ਚੱਲੋ ਕਿ ਦੁਸ਼ਮਣ ਦੀ ਸਾਰੀ ਆਕੜ ਨਿਕਲ ਜਾਵੇਗੀ। ਤੁਹਾਡੇ ਘਰ ਦੇ ਵੱਲ ਕਦੇ ਵੀ ਕੋਈ ਮਾੜੀ ਨਜ਼ਰ ਨਾਲ ਨਹੀਂ ਤੱਕੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਨੂੰ ਕਦੇ ਵੀ ਜ਼ਿੰਦਗੀ 'ਚ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਫਟਕੜੀ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਫਟਕੜੀ ਦਾ ਇਹ ਉਪਾਅ ਕਰਨ ਦੇ ਨਾਲ ਹੀ ਤੁਹਾਡੇ ਘਰ ਦੇ ਵਿੱਚ ਇੱਕ ਅਜਿਹੀ ਜਗ੍ਹਾ ਤੇ ਉਪਾਅ ਕਰਨ ਤੋਂ ਬਾਅਦ ਹੀ ਜੇਕਰ ਤੁਸੀਂ ਫਟਕੜੀ ਨੂੰ ਇਸ ਜਗ੍ਹਾ ਤੇ ਰੱਖ ਦਿੰਦੇ ਹੋ, ਤੁਹਾਡੇ ਦੁਸ਼ਮਣ ਜੋ ਕਿ ਕਾਫੀ ਲੰਮੇ ਸਮੇਂ ਤੋਂ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਹਨ, ਉਹ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਣਗੇ। ਉਹਨਾਂ ਦੀ ਮਾੜੀ ਨਜ਼ਰ ਦੂਰ ਹੋ ਜਾਵੇਗੀ। ਜਦੋਂ ਤੁਸੀਂ ਫਟਕੜੀ ਦੇ ਟੁਕੜੇ ਦੇ ਨਾਲ, ਛੋਟੇ ਜਿਹੇ ਟੁਕੜੇ ਦੇ ਨਾਲ ਹੀ ਜੇਕਰ ਤੁਸੀਂ ਉਪਾਅ ਕਰ ਲਿਆ, ਮੰਨ ਕੇ ਚੱਲੋ ਕਿ ਤੁਹਾਡੇ ਦੁਸ਼ਮਣ ਦੀ ਕਮਰ ਟੁੱਟ ਜਾਵੇਗੀ। ਉਹ ਕਦੇ ਵੀ ਤੁਹਾਡੇ ਤੇ ਕੁਝ ਵੀ ਕਰਵਾਉਣ ਦੇ ਬਾਰੇ ਫਿਰ ਨਹੀਂ ਸੋਚੇਗਾ, ਤੁਹਾਨੂੰ ਤੰਗ ਪਰੇਸ਼ਾਨ ਨਹੀਂ ਕਰੇਗਾ। ਇਸੇ ਹੀ ਤਰ੍ਹਾਂ ਜੇਕਰ ਤੁਹਾਡੇ ਦੁਸ਼ਮਣ ਦਾ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਹੈ, ਜਾਂ ਫਿਰ ਤੁਹਾਡੇ ਫੈਮਿਲੀ ਮੈਂਬਰ ਦੇ ਉੱਪਰ ਤੇ ਜਾਂ ਫਿਰ ਘਰ ਪਰਿਵਾਰ ਦੇ ਉੱਪਰ, ਜਾਂ ਤੁਹਾਡੇ ਕਾਰੋਬਾਰ ਦੇ ਵਿੱਚ ਕਾਫੀ ਸਮੇਂ ਤੋਂ ਗਿਰਾਵਟ ਆ ਰਹੀ ਹੈ, ਇਸ ਤਰ੍ਹਾਂ ਦਾ ਕੁਝ ਕੀਤਾ ਕਰਵਾਇਆ ਜਾਂ ਸਾਰੀਆਂ ਚੀਜ਼ਾਂ ਵਿੱਚ ਪ੍ਰੋਬਲਮ ਹੈ, ਉਹ ਦੂਰ ਹੋ ਜਾਵੇਗੀ। ਜਦੋਂ ਤੁਸੀਂ ਫਟਕੜੀ ਦਾ ਇੱਕ ਛੋਟਾ ਜਿਹਾ ਉਪਾਅ ਵੀ ਕਰ ਲਓਗੇ ਤਾਂ ਮੰਨ ਕੇ ਚੱਲੋ ਕਿ ਤੁਹਾਡਾ ਵਪਾਰ ਚੱਲਣਾ ਸ਼ੁਰੂ ਹੋ ਜਾਵੇਗਾ। ਜਿੱਥੇ ਤੁਹਾਡਾ ਵਪਾਰ ਚੱਲਦਾ ਚੱਲਦਾ ਰੁਕ ਗਿਆ ਸੀ, ਉਹ ਉਸੇ ਹੀ ਤਰੀਕੇ ਦੇ ਨਾਲ ਹੁਣ ਵਾਪਸ ਚੱਲਣਾ ਸ਼ੁਰੂ ਹੋ ਜਾਵੇਗਾ। ਕਹਿਣ ਤੋਂ ਭਾਵ ਤੁਹਾਡੀ ਕੋਈ ਸ਼ਾਪ ਵਗੈਰਾ ਜੇਕਰ ਨਹੀਂ ਸੀ ਚੱਲਦੀ, ਤੁਸੀਂ ਇਸ ਉਪਾਅ ਨੂੰ ਘਰ ਦੇ ਵਿੱਚ ਵੀ ਕਰ ਸਕਦੇ ਹੋ, ਸ਼ਾਪ ਦੇ ਵਿੱਚ ਵੀ ਕਰ ਸਕਦੇ ਹੋ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਕੀ ਹੁੰਦਾ ਹੈ, ਬਹੁਤ ਸਾਰੇ ਲੋਕਾਂ ਦੇ ਨਾਲ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਅਚਾਨਕ ਉਹਨਾਂ ਦੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਤੁਹਾਡੇ ਘਰ ਵਿੱਚ ਕੋਈ ਨਾ ਕੋਈ ਦੁਰਘਟਨਾ ਵੀ ਬਾਅਦ ਵਿੱਚ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੇ ਤੁਹਾਡੇ ਘਰ ਪਰਿਵਾਰ ਦੇ ਮੈਂਬਰ ਹਨ, ਉਹਨਾਂ ਦੀ ਅਚਾਨਕ ਹੀ ਸਿਹਤ ਵਿਗੜਨੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਸਾਡੇ ਪਰਿਵਾਰ ਦਾ ਕੋਈ ਮੈਂਬਰ ਅਚਾਨਕ ਬਿਮਾਰ ਹੋ ਜਾਂਦਾ ਹੈ, ਇਸੇ ਤਰ੍ਹਾਂ ਹੀ ਸਿਹਤ ਖਰਾਬ ਚੱਲਣ ਦੇ ਨਾਲ ਤੁਹਾਡੇ ਘਰ ਦੇ ਜਿਹੜੇ ਫੈਮਿਲੀ ਮੈਂਬਰ ਹਨ, ਉਹਨਾਂ ਨੂੰ ਵੀ ਕਿਸੇ ਕੰਮ ਦੇ ਵਿੱਚ ਅਸਫਲਤਾ ਹਾਸਲ ਹੋ ਜਾਂਦੀ ਹੈ। ਅਕਸਰ ਬਹੁਤ ਸਾਰੀਆਂ ਸਮੱਸਿਆਵਾਂ ਜ਼ਿੰਦਗੀ ਦੇ ਵਿੱਚ ਸਾਨੂੰ ਫੇਸ ਕਰਨੀਆਂ ਪੈਂਦੀਆਂ ਹਨ। ਇਸੇ ਹੀ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ, ਬਹੁਤ ਵਾਰ ਇਹਨਾਂ ਘਟਨਾਵਾਂ ਦੇ ਪਿੱਛੇ ਸਾਡੇ ਦੁਸ਼ਮਣ ਹੁੰਦੇ ਹਨ, ਉਹਨਾਂ ਦਾ ਹੀ ਹੱਥ ਹੁੰਦਾ ਹੈ। ਚਾਹੇ ਤਾਂ ਉਹ ਗੁਪਤ ਦੁਸ਼ਮਣ ਹੋਣ, ਉਹ ਸਾਹਮਣੇ ਤੋਂ ਹੋਣ, ਉਹ ਕਿਸੇ ਨਾ ਕਿਸੇ ਹੈਲਪ ਦੇ ਨਾਲ ਸਾਡੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਰਹਿੰਦੇ ਹਨ।
ਸਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਨ। ਤੁਹਾਡੇ ਉੱਪਰ ਤੰਤਰ ਮੰਤਰ ਕਿਰਿਆਵਾਂ ਕਰਵਾਉਂਦੇ ਹਨ। ਬਹੁਤ ਵਾਰ ਇੰਨੀ ਜ਼ਿਆਦਾ ਬੁਰੀ ਨਜ਼ਰ ਵੀ ਤੁਹਾਡੇ ਤੇ ਪਾ ਦਿੰਦੇ ਹਨ। ਇੰਨੇ ਜ਼ਿਆਦਾ ਤੁਹਾਡੇ ਪਰਿਵਾਰ ਨੂੰ ਬੁਰੀ ਨਜ਼ਰ ਲੱਗ ਜਾਂਦੀ ਹੈ ਕਿ ਜਿਸ ਦੇ ਚੱਲਦਿਆਂ ਹੋਇਆਂ ਤੁਹਾਡੇ ਘਰ ਦੇ ਵਿੱਚ ਚਾਰਾਂ ਪਾਸਿਆਂ ਤੋਂ ਹਰ ਤਰੀਕੇ ਨਾਲ ਤੁਹਾਡੀ ਬਰਬਾਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਤਰੀਕੇ ਨਾਲ ਹੁੰਦਾ ਕੀ ਹੈ, ਸਾਡੀ ਸਿਹਤ ਵੀ ਖਰਾਬ ਹੋ ਜਾਂਦੀ ਹੈ, ਸਾਡੇ ਫੈਮਿਲੀ ਮੈਂਬਰ ਨੂੰ ਵੀ ਕਿਸੇ ਕੰਮ ਵਿੱਚ ਸਫਲਤਾ ਨਹੀਂ ਮਿਲਦੀ, ਸਾਡੇ ਕਾਰੋਬਾਰ ਵੀ ਵਿਗੜਨੇ ਸ਼ੁਰੂ ਹੋ ਜਾਂਦੇ ਹਨ। ਕਹਿਣ ਤੋਂ ਭਾਵ ਸਾਡੇ ਘਰ ਵਿੱਚ ਕੋਈ ਨਾ ਕੋਈ ਪ੍ਰੋਬਲਮ ਜਾਂ ਕੋਈ ਨਾ ਕੋਈ ਮੁਸ਼ਕਿਲ ਆਉਣੀ ਸ਼ੁਰੂ ਹੋ ਜਾਂਦੀ ਹੈ। ਅੱਜ ਦੀ ਵੀਡੀਓ ਵਿੱਚ ਜਿਹੜਾ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਫਾਇਦੇਮੰਦ ਸਾਬਿਤ ਹੋ ਜਾਵੇਗਾ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਵੇਖ ਲੈਣਾ ਹੈ। ਇਸ ਤਰ੍ਹਾਂ ਹੁਣ ਅਸੀਂ ਗੱਲ ਕਰਦੇ ਹਾਂ ਕਿ ਇਸ ਨੂੰ ਕਿਸ ਤਰੀਕੇ ਨਾਲ ਕਰਨਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਸਾਰੀ ਹੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਕਰਨ ਵਾਲੇ ਹਾਂ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸਾਧ ਸੰਗਤ ਜੀ, ਇਸੇ ਹੀ ਤਰੀਕੇ ਦੇ ਨਾਲ ਜੇਕਰ ਤੁਹਾਡਾ ਪੈਸਾ ਬਰਬਾਦ ਹੋ ਰਿਹਾ ਹੈ, ਸਫਲਤਾ ਤੁਹਾਨੂੰ ਪ੍ਰਾਪਤ ਨਹੀਂ ਹੋ ਰਹੀ, ਜੇਕਰ ਅਸੀਂ ਫਟਕੜੀ ਦਾ ਇਹ ਉਪਾਅ ਕਰਾਂਗੇ ਤਾਂ ਫਟਕੜੀ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਹਨ ਉਹਨਾਂ ਨੂੰ ਆਪਣੇ ਅੰਦਰ ਸੋਖ ਲਵੇਗੀ ਤੇ ਤੁਸੀਂ ਵੇਖੋਗੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਸੇ ਹੀ ਨਾਲ ਨਾਲ ਜਿੰਨੇ ਵੀ ਤੁਹਾਡੇ ਘਰ ਵਿੱਚ ਪੈਸਾ ਆਉਣ ਦੇ ਰਸਤੇ ਹਨ ਜਿਹੜੇ ਬੰਦ ਹੋ ਚੁੱਕੇ ਸਨ, ਤੁਹਾਡੇ ਘਰ ਵਿੱਚ ਹੁਣ ਪੈਸਾ ਆਉਣ ਦੇ ਰਸਤੇ ਖੁੱਲ੍ਹ ਜਾਣਗੇ। ਜਿਵੇਂ ਹੀ ਤੁਹਾਡੇ ਘਰ ਵਿੱਚ ਤਿਜੋਰੀ ਖਾਲੀ ਹੋ ਚੁੱਕੀ ਸੀ, ਤੁਹਾਡੇ ਘਰ ਦੀ ਤਿਜੋਰੀ ਹੁਣ ਭਰਨੀ ਸ਼ੁਰੂ ਹੋ ਜਾਵੇਗੀ। ਇਸੇ ਹੀ ਤਰੀਕੇ ਨਾਲ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਸੋਚਦੇ ਹੋ, ਇੱਕ ਫਟਕੜੀ ਦਾ ਛੋਟਾ ਜਿਹਾ ਟੁਕੜਾ ਲੈਣਾ ਹੈ। ਉਹ ਫਟਕੜੀ ਦਾ ਟੁਕੜਾ ਲੈ ਕੇ ਘਰ ਦੇ ਵਿੱਚ ਜਿੰਨੇ ਵੀ ਤੁਸੀਂ ਫੈਮਿਲੀ ਮੈਂਬਰ ਹੋ, ਇਸ ਫਟਕੜੀ ਦੇ ਟੁਕੜੇ ਨੂੰ ਤੁਸੀਂ ਆਪਣੇ ਫੈਮਿਲੀ ਮੈਂਬਰ ਜਿੰਨੇ ਵੀ ਹਨ ਉਹਨਾਂ ਦੇ ਸਿਰ ਉੱਤੋਂ ਸੱਤ ਵਾਰ ਵਾਰ ਲੈਣਾ ਹੈ। ਬਾਅਦ ਵਿੱਚ ਇਸ ਫਟਕੜੀ ਦੇ ਟੁਕੜੇ ਨੂੰ ਆਪਣੇ ਹੱਥ ਵਿੱਚ ਲੈ ਕੇ ਜਿੰਨਾ ਵੀ ਤੁਹਾਡਾ ਘਰ ਬਣਿਆ ਹੋਇਆ ਹੈ, ਜਿੰਨੇ ਵੀ ਕਮਰੇ ਹਨ, ਜਿੰਨੇ ਵੀ ਘਰ ਦੇ ਕੋਨੇ ਹਨ, ਹਰ ਇੱਕ ਘਰ ਦੇ ਕੋਨੇ-ਕੋਨੇ ਵਿੱਚ ਹਰ ਜਗ੍ਹਾ ਤੇ ਤੁਸੀਂ ਫਟਕੜੀ ਦਾ ਟੁਕੜਾ ਲੈ ਕੇ ਘੁੰਮਣਾ ਹੈ। ਇਸ ਤਰੀਕੇ ਦੇ ਨਾਲ ਜਿੰਨੇ ਵੀ ਬਾਲਕੋਨੀ ਬਣੀ ਹੋਈ ਹੈ, ਜੋ ਵੀ ਤੁਹਾਡਾ ਘਰ ਬਣਿਆ ਹੋਇਆ ਹੈ, ਹਰ ਇੱਕ ਜਗ੍ਹਾ ਤੇ ਫਟਕੜੀ ਦਾ ਟੁਕੜਾ ਲੈ ਕੇ ਤੁਸੀਂ ਇੱਕ ਚੱਕਰ ਲਗਾ ਦੇਣਾ ਹੈ। ਫਿਰ ਚੱਕਰ ਲਗਾਉਂਦੇ ਸਮੇਂ ਤੁਸੀਂ ਇਹ ਬੋਲਣਾ ਹੈ, ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਨਜ਼ਰ ਦੋਸ਼ ਹਨ, ਨਕਾਰਾਤਮਕ ਊਰਜਾ ਹੈ, ਤਾਂਤਰਿਕ ਕਿਰਿਆਵਾਂ ਹੋਈਆਂ ਹਨ ਜਾਂ ਫਿਰ ਕੋਈ ਵੀ ਬਲੈਕ ਮੈਜਿਕ ਹੈ, ਕਿਸੇ ਦਾ ਕੁਝ ਕੀਤਾ ਕਰਵਾਇਆ ਹੋਇਆ ਹੈ, ਇਹ ਸਾਰੀਆਂ ਹੀ ਪ੍ਰੋਬਲਮ ਜਿੰਨੀਆਂ ਵੀ ਤੁਹਾਡੀਆਂ ਹਨ ਦੂਰ ਹੋ ਜਾਣਗੀਆਂ।
ਇਸ ਤਰੀਕੇ ਨਾਲ ਤੁਸੀਂ ਬੋਲਦੇ ਜਾਣਾ ਹੈ ਤੇ ਹੌਲੀ-ਹੌਲੀ ਮਨ ਵਿੱਚ ਉੱਚੀ-ਉੱਚੀ ਬੋਲਣਾ ਹੈ। ਫਟਕੜੀ ਦੇ ਟੁਕੜੇ ਨਾਲ ਆਪਣੇ ਘਰ ਦੇ ਵਿੱਚ ਇੱਕ ਚੱਕਰ ਲਗਾ ਦੇਣਾ ਹੈ। ਤੁਸੀਂ ਇਸ ਤਰੀਕੇ ਨਾਲ ਬੋਲਣਾ ਕਿ ਜਿੰਨੀਆਂ ਵੀ ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਹਨ, ਕੋਈ ਬੱਚੇ ਨੂੰ ਲੈ ਕੇ ਪਰੇਸ਼ਾਨੀ ਹੈ, ਕੋਈ ਵੀ ਘਰ ਦੀ ਪਰੇਸ਼ਾਨੀ ਹੈ, ਘਰ ਵਿੱਚ ਪੈਸਾ ਆਉਂਦਾ ਨਹੀਂ ਜਾਂ ਆਉਂਦਾ ਹੈ ਤੇ ਰੁਕਦਾ ਨਹੀਂ, ਉਸ ਪ੍ਰੋਬਲਮ ਨੂੰ ਤੁਸੀਂ ਬੋਲਣਾ ਹੈ ਕਿ ਇਸ ਪ੍ਰੋਬਲਮ ਦਾ ਹੱਲ ਹੋ ਜਾਵੇ। ਇਸ ਤਰੀਕੇ ਨਾਲ ਘਰ ਦੀ ਹਰ ਜਗ੍ਹਾ ਤੇ ਤੁਸੀਂ ਚੱਕਰ ਲਗਾਉਣਾ ਹੈ। ਲਗਾਉਣ ਤੋਂ ਬਾਅਦ ਫਟਕੜੀ ਦੇ ਟੁਕੜੇ ਨੂੰ ਵੇਖਦੇ ਹੋਏ ਤੁਸੀਂ ਬੋਲਣਾ ਹੈ, ਜੇਕਰ ਸਾਡੇ ਘਰ ਵਿੱਚ ਨਜ਼ਰ ਦੋਸ਼ ਕਿਸੇ ਵੀ ਤਰ੍ਹਾਂ ਦਾ ਲੱਗਾ ਹੋਇਆ ਹੈ ਜਾਂ ਕਿਸੇ ਦਾ ਕੁਝ ਕੀਤਾ ਕਰਵਾਇਆ ਹੋਇਆ ਹੈ, ਜਿਸ ਕਰਕੇ ਸਾਡੇ ਘਰ ਦੇ ਵਿੱਚ ਸਾਨੂੰ ਇੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਹੁਣ ਇਹਨਾਂ ਮੁਸ਼ਕਿਲਾਂ ਦਾ ਹੱਲ ਹੋ ਜਾਵੇ, ਸਾਡੇ ਘਰ ਵਿੱਚੋਂ ਮੁਸ਼ਕਿਲਾਂ ਦੂਰ ਚਲੀਆਂ ਜਾਣ। ਇਸ ਤਰੀਕੇ ਨਾਲ ਤੁਸੀਂ ਬੋਲਣਾ ਹੈ। ਬੋਲਣ ਤੋਂ ਬਾਅਦ ਦੇ ਵਿੱਚ ਇਸ ਫਟਕੜੀ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਲੈ ਕੇ ਜਾਣਾ ਹੈ। ਬਾਹਰ ਲੈ ਜਾ ਕੇ ਕਿਸੇ ਵੀ ਜਗ੍ਹਾ ਤੇ ਪੂਰੇ ਗੁੱਸੇ ਦੇ ਨਾਲ, ਪੂਰੇ ਕ੍ਰੋਧ ਦੇ ਨਾਲ ਇਸ ਫਟਕੜੀ ਦੇ ਟੁਕੜੇ ਨੂੰ ਸੁੱਟ ਦੇਣਾ ਹੈ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕਿਤੇ ਗੰਦੀ ਜਗ੍ਹਾ ਹੈ, ਤੁਸੀਂ ਇਸ ਫਟਕੜੀ ਦੇ ਟੁਕੜੇ ਨੂੰ ਉੱਥੇ ਵੀ ਸੁੱਟ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਹਾਡੇ ਆਲੇ ਦੁਆਲੇ ਕੂੜਾ ਕਰਕਟ ਹੈ ਜਾਂ ਮਿੱਟੀ ਦਾ ਢੇਰ ਹੈ, ਉੱਥੇ ਵੀ ਤੁਸੀਂ ਇਸ ਫਟਕੜੀ ਦੇ ਟੁਕੜੇ ਨੂੰ ਸੁੱਟ ਕੇ ਆ ਸਕਦੇ ਹੋ। ਕਹਿਣ ਦਾ ਭਾਵ ਹੈ ਕਿ ਕੂੜਾ ਕਰਕਟ ਹੋਵੇ, ਸਾਫ਼ ਸੁਥਰੀ ਜਗ੍ਹਾ 'ਚ ਨਹੀਂ ਸੁੱਟਣਾ, ਕਿਉਂਕਿ ਇਹ ਜੋ ਫਟਕੜੀ ਹੈ ਇਹ ਆਪਣੇ ਨਾਲ ਸਾਡੇ ਘਰ ਦੀ ਨੈਗੇਟਿਵ ਐਨਰਜੀ ਨੂੰ ਲੈ ਕੇ ਚੱਲੀ ਹੁੰਦੀ ਹੈ। ਇਸ ਉਪਾਅ ਨੂੰ ਤੁਸੀਂ ਘਰ ਦੇ ਵਿੱਚ ਕਿਸੇ ਵੀ ਦਿਨ ਕਰ ਸਕਦੇ ਹੋ, ਕਿਸੇ ਵੀ ਵਾਰ ਕਰ ਸਕਦੇ ਹੋ। ਜਦੋਂ ਵੀ ਤੁਹਾਨੂੰ ਆਪਣੇ ਕੰਮਕਾਰ ਤੋਂ ਸਮਾਂ ਮਿਲਦਾ ਹੈ, ਤੁਸੀਂ ਉਸੇ ਹੀ ਸਮੇਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰੀਕੇ ਨਾਲ ਜਿਵੇਂ ਹੀ ਤੁਸੀਂ ਫਟਕੜੀ ਨੂੰ ਘਰ ਤੋਂ ਬਾਹਰ ਸੁੱਟੋਗੇ ਤੇ ਸੁੱਟਣ ਤੋਂ ਬਾਅਦ ਉਸੇ ਹੀ ਸਮੇਂ ਤੁਸੀਂ ਇੱਕ ਹਲਦੀ ਵਾਲਾ ਪਾਣੀ ਤਿਆਰ ਕਰਨਾ ਹੈ। ਤੁਸੀਂ ਕੱਚ ਦਾ ਕੋਈ ਬਰਤਨ ਲੈ ਲੈਣਾ ਹੈ, ਉਸ ਦੇ ਵਿੱਚ ਸ਼ੁੱਧ ਪਾਣੀ ਪਾ ਲੈਣਾ ਹੈ, ਸਾਫ਼ ਸੁਥਰਾ। ਥੋੜ੍ਹੀ ਜਿਹੀ ਚਮਚ ਇੱਕ ਹਲਦੀ ਪਾ ਕੇ ਤੁਸੀਂ ਉਸ ਹਲਦੀ ਵਾਲਾ ਪਾਣੀ ਤਿਆਰ ਕਰਨਾ ਹੈ। ਪਾਣੀ ਤਿਆਰ ਕਰਕੇ ਤੁਸੀਂ ਓਮ ਨਮः ਭਗਵਤੇ ਵਾਸੁਦੇਵਾਏ ਨਮः ਮੰਤਰ ਦਾ ਜਾਪ ਕਰਨਾ ਹੈ। ਤੁਸੀਂ ਆਪਣੇ ਘਰ ਦੇ ਵਿੱਚ ਹਲਦੀ ਵਾਲੇ ਪਾਣੀ ਦਾ ਛਿੜਕਾਅ ਕੋਨੇ-ਕੋਨੇ ਵਿੱਚ ਕਰ ਦੇਣਾ ਹੈ। ਇਸ ਤਰ੍ਹਾਂ ਹਲਦੀ ਵਾਲੇ ਪਾਣੀ ਦਾ ਛਿੜਕਾਅ ਕਰਨ ਨਾਲ ਜਿਵੇਂ ਹੀ ਤੁਸੀਂ ਪਹਿਲਾਂ ਫਟਕੜੀ ਦਾ ਉਪਾਅ ਕੀਤਾ ਸੀ, ਆਪਣੇ ਘਰ ਦੇ ਨਜ਼ਰ ਦੋਸ਼ ਨੂੰ ਦੂਰ ਕਰਨ ਲਈ, ਕੀਤੇ ਕਰਵਾਏ ਤਾਂਤਰਿਕ ਕਿਰਿਆਵਾਂ ਨੂੰ ਦੂਰ ਕਰਨ ਲਈ, ਕਿਸੇ ਦੁਸ਼ਮਣ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਸੀ, ਤੁਹਾਡੇ ਘਰ ਦੀ ਸਾਰੀ ਨੈਗੇਟਿਵ ਐਨਰਜੀ ਨੂੰ ਉਸ ਫਟਕੜੀ ਦੇ ਟੁਕੜੇ ਨਾਲ ਘਰ ਤੋਂ ਬਾਹਰ ਕੱਢ ਦਿੱਤਾ। ਫਟਕੜੀ ਦਾ ਛੋਟਾ ਜਿਹਾ ਉਪਾਅ ਕਰ ਲਓਗੇ। ਇਸ ਉਪਾਅ ਨੂੰ ਜਿੱਥੇ ਤੁਹਾਡਾ ਵਪਾਰ ਚੱਲਦਾ ਹੋਵੇ, ਕਾਰੋਬਾਰ ਚੱਲਦਾ ਹੋਵੇ ਜਾਂ ਕਿਧਰੇ ਵੀ ਤੁਹਾਡੀ ਕੋਈ ਸ਼ਾਪ ਹੈ, ਜਿੱਥੇ ਵੀ ਤੁਸੀਂ ਕੰਮ ਕਰਦੇ ਹੋ, ਉਹ ਵਪਾਰ ਨਹੀਂ ਚੱਲਦਾ, ਉਹ ਸ਼ਾਪ ਨਹੀਂ ਚੱਲਦੀ, ਤੁਸੀਂ ਉੱਥੇ ਵੀ ਇਸ ਉਪਾਅ ਨੂੰ ਜਾ ਕੇ ਕਰ ਸਕਦੇ ਹੋ। ਅੱਜ ਕੱਲ੍ਹ ਕੀ ਹੁੰਦਾ ਹੈ, ਬਹੁਤ ਸਾਰੇ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਹਨ। ਅਚਾਨਕ ਉਹਨਾਂ ਦੇ ਘਰ ਵਿੱਚ ਪੈਸਾ ਆਉਣਾ ਬੰਦ ਹੋ ਜਾਂਦਾ ਹੈ ਤੇ ਪਰਿਵਾਰਕ ਮੈਂਬਰਾਂ ਦੇ ਵਿੱਚ ਬਹੁਤ ਹੀ ਤਣਾਅ ਭਰਿਆ ਮਾਹੌਲ ਬਣ ਜਾਂਦਾ ਹੈ, ਭਾਵ ਕਿ ਉਹਨਾਂ ਦੇ ਵਿੱਚ ਖਿੱਚੋਤਾਣ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਜਦੋਂ ਅਚਾਨਕ ਹੀ ਸਫਲਤਾ ਦੇ ਵਿੱਚ ਅਸਫਲਤਾ ਆਉਣੀ ਸ਼ੁਰੂ ਹੋ ਜਾਵੇ ਤਾਂ ਜ਼ਿੰਦਗੀ ਵਿੱਚ ਫਿਰ ਬਹੁਤ ਹੀ ਮਨ ਮਿਟਾਵ ਹੋਣੇ ਸ਼ੁਰੂ ਹੋ ਜਾਂਦੇ ਹਨ। ਪਰ ਜਿਹੜਾ ਫਟਕੜੀ ਦਾ ਟੁਕੜਾ ਹੈ, ਤੁਹਾਡੇ ਘਰ ਦੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਹਨ ਉਹਨਾਂ ਨੂੰ ਦੂਰ ਕਰ ਦੇਵੇਗਾ। ਤੁਸੀਂ ਵੇਖੋਗੇ ਫਿਰ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਜਿਹੜਾ ਘਰ ਪਰਿਵਾਰ ਦਾ ਕੋਈ ਮੈਂਬਰ ਬਿਮਾਰ ਰਹਿੰਦਾ ਸੀ, ਉਸ ਨੂੰ ਵੀ ਬਿਮਾਰੀ ਤੋਂ ਹੌਲੀ-ਹੌਲੀ ਛੁਟਕਾਰਾ ਮਿਲਣਾ ਸ਼ੁਰੂ ਹੋ ਜਾਵੇਗਾ। ਕੁੱਲ ਮਿਲਾ ਕੇ ਤੁਹਾਨੂੰ ਬਹੁਤ ਹੀ ਇਸ ਦੇ ਚਮਤਕਾਰੀ ਫਾਇਦੇ ਹੋ ਜਾਣਗੇ, ਜਿਸ ਦੇ ਨਾਲ ਤੁਹਾਡਾ ਜੀਵਨ ਸੁਖਾਲਾ ਹੋ ਜਾਵੇਗਾ। ਤੇ ਨਾਲ ਦੇ ਨਾਲ ਤੁਸੀਂ ਪਰਮਾਤਮਾ ਜੀ ਦਾ ਨਾਮ ਸਵੇਰੇ ਸ਼ਾਮ ਸਿਮਰਦੇ ਹੀ ਰਹਿਣਾ ਹੈ, ਜਿਸ ਤਰੀਕੇ ਦੇ ਨਾਲ ਪਰਮਾਤਮਾ ਜੀ ਦੀ ਮਿਹਰ ਭਰੀ ਨਿਗਾਹ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।